ਪੰਜਾਬ ਯੁਨੀਵਰਸਿਟੀ ਚੰਡੀਗੜ੍ਹ ਦਾ ਕੁੜੀਆਂ ਦਾ ਹੋਸਟਲ ਨੰਬਰ ਦੋ ਸੁਰਖੀਆਂ ਦੇ ਵਿੱਚ ਹੈ। ਇਲਜ਼ਾਮ ਨੇ ਕਿ ਹੋਸਟਲ ਦੀ ਕੰਟੀਨ ਦੇ ਵਿੱਚ ਦਿੱਤਾ ਜਾਣ ਵਾਲਾ ਖਾਣਾ ਵਿਦਿਆਰਥਣਾਂ ਨੂੰ ਬਿਮਾਰੀਆਂ ਵੰਡ ਰਿਹਾ ਹੈ। ਗੰਦੇ ਖਾਣੇ ਦੇ ਕਾਰਨ ਹੁਣ ਤੱਕ ਸੱਤ ਵਿਦਿਆਰਥਣਾਂ ਗੰਭੀਰ ਬਿਮਾਰੀ ਦਾ ਸ਼ਿਕਾਰ ਹੋ ਗਈਆਂ ਨੇ। ਐਮਫਿਲ ਦੀ ਵਿਦਿਆਰਥਣ ਹਰਵਿੰਦਰ ਕੌਰ ਵੀ ਪੀੜਤਾਂ ਦੇ ਵਿੱਚੋਂ ਇੱਕ ਹੈ। ਹੋਸਟਲ ਦੇ ਖਾਣੇ ਨੇ ਹਰਵਿੰਦਰ ਨੂੰ ਕੀ ਬਿਮਾਰੀ ਦਿੱਤੀ, ਉਸ ਦੀ ਹੀ ਜ਼ੁਬਾਨੀ ਸੁਣੋ।
ਜਿੱਦਾਂ ਮੇਰੇ ਮੂੰਹ ਚੋਂ ਝੱਗ ਨਿਕਲ ਰਹੀ ਸੀਗੀ ਤੇ ਮੇਰੀ ਬਾਡੀ ਬਿਲਕੁਲ ਆਕੜ ਗਈ ਸੀਗੀ, ਅੱਖਾਂ ਮੇਰੀਆਂ ਬਿਲਕੁਲ ਖੁੱਲੀਆਂ ਸੀਗੀਆਂ ਤੇ ਇਹ ਸੱਤ ਦਸ ਮਿੰਟ ਦਾ ਦੌਰਾ ਸੀਗਾ। ਤੇ ਉਸ ਤੋਂ ਬਾਅਦ ਮੈਨੂੰ ਸੋਲਾਂ ਦੇ ਹਸਪੀਟਲ ਦੇ ਵਿੱਚ ਲਿਜਾਇਆ ਗਿਆ। ਉੱਥੇ ਮੈਂ ਦੋ ਦਿਨ ਐਮਰਜੈਂਸੀ ਦੇ ਵਿੱਚ ਰਹੀ ਤੇ ਉੱਥੇ ਉਹਨਾਂ ਨੇ ਮੇਰੇ ਸਾਰੇ ਟੈਸਟ ਵਗੈਰਾ ਕੀਤੇ ਤੇ ਉੱਥੋਂ ਮੈਨੂੰ ਸੀਟੀ ਸਕੈਨ ਵੀ ਕੀਤਾ ਗਿਆ ਤੇ ਉੱਥੇ ਮੇਰਾ ਐਨ ਸੀ ਸੀ ਡਿਟੈਕਟ ਹੋਇਆ। ਐਨ ਸੀ ਸੀ ਹੁੰਦਾ ਨਿਊਰੋ ਸਿਸਟੀਰੀਓਸਿਰੋਸਿਸ, ਜੋ ਇਹ ਇੱਕ ਪੈਰਾਸਾਈਟ ਹੈ ਜੋ ਖਾਣੇ ਦੇ ਥਰੂ, ਜਦੋਂ ਆਪਾਂ ਖਾਣਾ ਗੰਦਾ ਖਾਣਾ ਖਾਂਦੇ ਹਾਂ ਤਾਂ ਉਹ ਆਪਣੇ ਪੇਟ ਦੇ ਵਿੱਚ ਚਲਾ ਜਾਂਦਾ, ਉੱਥੋਂ ਇਹ ਟਰੈਵਲ ਕਰਕੇ ਬ੍ਰੇਨ ਦੇ ਵਿੱਚ ਜਾਂਦਾ ਤੇ ਬ੍ਰੇਨ ਦੇ ਵਿੱਚ ਜਾ ਕੇ ਇਹ ਆਪਣੀ ਇੱਕ ਜਗ੍ਹਾ ਬਣਾ ਲੈਂਦਾ ਤੇ ਉੱਥੇ ਬ੍ਰੇਨ ਤੇ ਅਟੈਕ ਕਰਦਾ। ਸੋਲਾਂ ਵਾਲਿਆਂ ਨੇ ਮੈਨੂੰ ਪੀਜੀਆਈ ਰੈਫਰ ਕਰਤਾ, ਕਿਉਂਕਿ ਪੀਜੀਆਈ ਵਾਲੇ ਹਰ ਆਪਣਾ ਟੈਸਟ ਖੁਦ ਕਰਦੇ ਨੇ, ਇਸ ਕਰਕੇ ਇਹਨਾਂ ਨੇ ਮੇਰੇ ਸਾਰੇ ਟੈਸਟ ਖੁਦ ਕੀਤੇ ਤੇ ਉਹਦੇ ਵਿੱਚ ਵੀ ਐਨਸੀਸੀ ਡਿਟੈਕਟ ਹੋਇਆ। ਦੋ ਨੰਬਰ ਹੋਸਟਲ ਦੇ ਹੀ ਅਸੀਂ ਸੱਤ ਸਟੂਡੈਂਟ ਆ ਜਿਨ੍ਹਾਂ ਨੂੰ ਐਨਸੀਸੀ ਡਿਟੈਕਟ ਹੋ ਚੁੱਕਿਆ।
ਉਸ ਦੇ ਵਿੱਚ ਉਹਨਾਂ ਦਾ ਐਮ ਆਰ ਆਈ ਦੇ ਖਰਚੇ ਨੇ ਅਤੇ ਉਹ ਤਿੰਨ ਸਾਲ ਤੱਕ ਉਹਨਾਂ ਦੀ ਮੈਡੀਸਨ ਚੱਲਣੀ ਹੈ। ਤਾਂ ਐਨ ਸੀ ਸੀ ਜੋ ਜਿਸ ਨੂੰ ਆਪਾਂ ਟੇਪ ਵਾਰਮ ਹੈ, ਜੋ ਦਿਮਾਗ ਦੇ ਵਿੱਚ ਜਾਂਦਾ ਤਾਂ ਉਸ ਨਾਲ ਦੌਰਾ ਪੈਂਦਾ ਗਾ ਅਤੇ ਉਹਦਾ ਆਮ ਤੌਰ 'ਤੇ ਉਹ ਨਾ ਪੱਤ ਗੋਭੀ ਦੇ ਨਾਮ ਨਾਲ ਪ੍ਰਚਲਿਤ ਹੈ ਉਹ ਕਿ ਉਹਦੇ ਵਿੱਚ ਹੁੰਦਾ, ਪਰ ਡਾਕਟਰਸ ਦੇ ਮੁਤਾਬਿਕ ਜੋ ਪੀ ਜੀ ਆਈ ਦੇ ਡਾਕਟਰਸ ਨੇ ਉਹਨਾਂ ਨੂੰ ਕਿਹਾ ਗਾ ਕਿ ਕਿਸੇ ਵੀ Un-Hiygenic food ਦੇ ਉੱਤੇ ਪੈਦਾ ਹੋ ਸਕਦਾ ਗਾ ਅਤੇ ਜਦੋਂ ਚੰਗੀ ਤਰ੍ਹਾਂ ਵਾਸ਼ ਕਰਕੇ ਨਹੀਂ ਬਣਾਉਂਦੇ ਵੈਜੀਟੇਬਲਸ ਤਾਂ ਇਹ ਉਸਦਾ ਮੇਨ ਕਾਰਨ ਹੈ।
ਹੈਰਾਨੀ ਵਾਲੀ ਗੱਲ ਇਹ ਹੈ ਕਿ ਬਿਮਾਰ ਹੋਣ ਵਾਲੀਆਂ ਸਾਰੀਆਂ ਵਿਦਿਆਰਥਣਾਂ ਹੋਸਟਲ ਨੰਬਰ ਦੋ ਵਿੱਚ ਹੀ ਰਹਿੰਦੀਆਂ ਨੇ, ਪਰ ਇਕੱਲੀ ਹਰਵਿੰਦਰ ਨੇ ਯੂਨੀਵਰਸਿਟੀ ਪ੍ਰਸ਼ਾਸਨ ਦੇ ਖਿਲਾਫ ਆਵਾਜ਼ ਚੁੱਕੀ ਹੈ, ਜਦਕਿ ਬਾਕੀ ਵਿਦਿਆਰਥਣਾਂ ਕਿਸੇ ਨਾ ਕਿਸੇ ਦਬਾਅ ਦੇ ਵਿੱਚ ਕੁਝ ਵੀ ਨਹੀਂ ਬੋਲ ਰਹੀਆਂ।
They are not supporting the people, so मैं नाम नहीं एक्सपोज करना चाहती, लेकिन जो लड़कियां विक्टिम भी हैं उनको प्रॉब्लम आ रही है फ्रॉम the warden से भी आप लगा लो, फ़ोन किए जा रहे हैं वार्डन के लिंक्स के, के थ्रू गाइड्स के भी फ़ोन करवाए जा रहे हैं या आगे आगे जितने भी लिंक है, अथॉरिटी इनडायरेक्टली किसी ना किसी फॉर्म में प्रेशराइज कर रही है हम लोगों को।
ਇਹ ਪੂਰਾ ਮਾਮਲਾ ਵਿਦਿਆਰਥੀ ਜਥੇਬੰਦੀ ਸਟੂਡੈਂਟ ਫਾਰ ਸੁਸਾਇਟੀ ਨੇ ਪ੍ਰਸ਼ਾਸਨ ਦੇ ਸਾਹਮਣੇ ਚੁੱਕਿਆ ਹੈ, ਜਿਸ ਤੋਂ ਬਾਅਦ ਮੈਡੀਕਲ ਕਮੇਟੀ ਦਾ ਗਠਨ ਕਰ ਦਿੱਤਾ ਗਿਆ। ਹਾਲਾਂਕਿ ਜਥੇਬੰਦੀ ਨੇ ਜ਼ਿੰਮੇਵਾਰ ਲੋਕਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ।
ਇਸ ਨੂੰ ਲੈ ਕੇ ਪ੍ਰੋਟੈਸਟ ਕੀਤਾ ਗਿਆ। ਇਸ 'ਚ ਮੇਨ ਡਿਮਾਂਡਸ ਨੇ ਜੋ ਇੱਕ ਤਾਂ ਮੈਡੀਕਲ ਜੋ ਖਰਚਾ ਸਟੂਡੈਂਟਸ ਦਾ ਉਹ ਦਿੱਤਾ ਜਾਵੇ ਅਥਾਰਟੀਜ਼ ਵੱਲੋਂ, ਦੂਸਰਾ ਜੋ ਇਸ ਲਈ ਜ਼ਿੰਮੇਵਾਰ ਅਥਾਰਟੀਜ਼ ਨੇ ਉਸ ਦੇ ਵਿੱਚ ਵਾਰਡਨ, ਜੋ ਡਾਈਟੀਸ਼ੀਅਨ ਹੈ ਯੂਨੀਵਰਸਿਟੀ ਦੀ, ਜੋ ਜਿਨ੍ਹਾਂ ਨੇ ਫੂਡ ਇੰਸਪੈਕਸ਼ਨ ਕਰਨੀ ਹੁੰਦੀ ਆ ਰੈਗੂਲਰ ਬੇਸਿਸ 'ਤੇ, ਅਤੇ ਇਸ ਦੇ ਨਾਲ ਨਾਲ ਕੰਟਰੈਕਟਰ ਕਿ ਜੋ ਮੈਸ ਦਾ ਕੰਟੀਨ ਦੇ ਜੋ ਕੰਟਰੈਕਟਰ ਨੇ ਉਹਨਾਂ ਨੂੰ ਹਟਾਇਆ ਜਾਵੇ, ਬਦਲਿਆ ਜਾਵੇ, ਇੱਕ ਤਾਂ ਕਿ ਸਬਕ ਬਣੇ, ਇੱਕ ਪ੍ਰੈਸ਼ਰ ਬਣੇ ਕੰਟਰੈਕਟਰਾਂ 'ਤੇ।
ਇਸ ਪੂਰੇ ਮਾਮਲੇ ਦੇ ਵਿੱਚ ਹਾਲੇ ਤੱਕ ਯੂਨੀਵਰਸਿਟੀ ਪ੍ਰਸ਼ਾਸਨ ਦੀ ਕੋਈ ਪ੍ਰਤੀਕਿਰਿਆ ਸਾਹਮਣੇ ਨਹੀਂ ਆਈ ਹੈ। ਹਾਲਾਂਕਿ ਇਹ ਸਾਰੇ ਮਾਮਲੇ ਸਾਹਮਣੇ ਆਉਣ ਤੋਂ ਬਾਅਦ ਹੋਸਟਲ ਦੀਆਂ ਬਾਕੀ ਵਿਦਿਆਰਥਣਾਂ ਦੇ ਵਿੱਚ ਡਰ ਦਾ ਮਾਹੌਲ ਹੈ।